ਜੀ ਵੀਰੇ, ਜੁੜ ਗਏ ਆ, ਮੌਸਮ ਦੀ ਜਾਣਕਾਰੀ ਲੈ ਕੇ ਆਏ ਆ ਤੇ ਅੱਜ ਦੀ ਬਾਈ ਜਿਹੜੀ ਵੀਡੀਓ ਉਹ ਹੈਗੀ ਆ ਵੀਰੇ ਅਠਾਰਾਂ, ਉੱਨੀ ਤੇ ਵੀਹ ਜੁਲਾਈ ਦੇ ਦੌਰਾਨ ਬਾਈ ਜਿਹੜਾ ਇੱਕ ਸਿਸਟਮ ਆ ਲੱਗਣ ਜਾ ਰਿਹਾ ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ ਤੇ ਉੱਤਰੀ ਰਾਜਸਥਾਨ ਦੇ ਵਿੱਚ, ਜਿਹਦਾ ਜ਼ਿਕਰ ਵੀਰੇ ਮੈਂ ਪਿਛਲੇ ਦੋਵਾਂ ਤਿੰਨਾਂ ਦਿਨਾਂ ਦੇ ਵਿੱਚ ਜਿਹੜੀ ਇੱਕ ਵੀਡੀਓ ਆਈ ਆ ਉਹਦੇ ਵਿੱਚ ਵੀ ਕੀਤਾ ਸੀ, ਠੀਕ ਆ। ਉਹਦੇ ਵਿੱਚ ਵੀਰੇ ਆਪਾਂ ਦੱਸਾਂਗੇ ਵੀ ਅਠਾਰਾਂ, ਉੱਨੀ ਅਤੇ ਵੀਹ ਜੁਲਾਈ ਦੇ ਦਰਮਿਆਨ ਪੰਜਾਬ ਦੇ ਬਾਈ ਕਿੰਨੇ ਕੁ ਪਰਸੈਂਟ ਏਰੀਏ ਵਿੱਚ ਮੀਂਹ ਪੈ ਸਕਦਾ ਤੇ ਕਿੰਨਾ ਕੁ ਵੀਰੇ ਮੀਂਹ ਪੈ ਸਕਦਾ, ਕਿੰਨਾ ਪਰਸੈਂਟ ਏਰੀਆ ਵੀਰੇ ਜਿਹੜਾ ਸੁੱਕਾ ਰਹਿ ਸਕਦਾ, ਠੀਕ ਆ। ਤੇ ਮੀਂਹ ਆ ਵੀਰੇ ਜਿਹੜਾ ਮਤਲਬ ਆਪਾਂ ਕਹਿ ਲਓ ਵੀ ਕਿਹੜੇ ਕਿਹੜੇ ਜ਼ਿਲ੍ਹਿਆਂ ਦੇ ਵਿੱਚ ਵੱਧ ਚਾਂਸ ਆ, ਕਿੱਥੇ ਘੱਟ ਚਾਂਸ ਆ, ਠੀਕ ਆ। ਇਹ ਸਭ ਕੁਝ ਦੱਸਾਂਗੇ ਭਰਾ। ਤੇ ਨਾਲ ਸਭ ਤੋਂ ਪਹਿਲਾਂ ਨਾਲ ਜੁੜੇ ਬਾਈ ਨਵੇਂ ਪੁਰਾਣੇ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸੋ ਬਾਈ ਮੈਂ ਤੁਹਾਡਾ ਆਪਣਾ ਦੋਸਤ ਦੱਮੀ ਮੋੜਾਂ ਵਾਲਾ, ਪਿੰਡ ਵੀਰੇ ਮੋੜਨੋਂ ਬਾਅਦ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਹੈਗਾ ਵੀਰੇ ਆਪਣਾ ਮੋਗਾ, ਠੀਕ ਆ। ਬਠਿੰਡਾ ਤੇ ਫਰੀਦਕੋਟ ਦੀ ਹੱਦ ਦੇ ਨਾਲ ਲੱਗਦੇ ਆ ਵੀਰੇ ਆਪਣੇ ਪਿੰਡ, ਠੀਕ ਆ, ਜਿੱਥੇ ਵੀਰੇ ਆਪਾਂ ਰਹਿੰਦੇ ਆ। ਸੋ ਅਪਡੇਟ ਇਹ ਆ ਬਾਈ ਵੀ ਅਠਾਰਾਂ, ਉੱਨੀ ਅਤੇ ਵੀਹ ਜੁਲਾਈ ਨੂੰ ਇਹਨਾਂ ਤਿੰਨਾਂ ਕੁ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ ਤੇ ਉੱਤਰੀ ਰਾਜਸਥਾਨ ਦੇ ਵਿੱਚ ਦੱਖਣ ਅਤੇ ਪੂਰੇ ਦੀ ਵੀਰੇ ਹਵਾ ਜਿਹੜੀ ਉਹ ਵਾਪਸੀ ਕਰੂਗੀ, ਜਿਹਦੇ ਕਾਰਨ ਵੀਰੇ ਧੁੱਪ ਛਾਂ ਵਾਲਾ ਮੌਸਮ ਆਊਗਾ। ਬੱਦਲ ਕਿਤੇ ਆ ਗਏ, ਕਿਤੇ ਸੂਰਜ ਨੂੰ ਲੁਕੋ ਲਿਆ, ਕਿਤੇ ਨਿਕਲ ਗਏ, ਧੁੱਪ ਨਿਕਲੇ, ਕਿਤੇ ਆ ਗਏ, ਠੀਕ ਆ। ਸੋ ਬਾਈ ਇਹਨਾਂ ਤਿੰਨਾਂ ਕੁ ਦਿਨਾਂ ਦੇ ਵਿੱਚ ਜ਼ਿਆਦਾਤਰ ਥਾਵਾਂ ਜਿਹੜਾ ਮੀਂਹ ਆ ਵੀਰੇ ਦੇਖਣ ਨੂੰ ਮਿਲੂਗਾ। ਜਿਵੇਂ ਕੱਲ੍ਹ ਸੋਲਾਂ ਨੂੰ ਵੀ ਬਾਈ ਥੋੜ੍ਹੇ ਜਿਹੇ ਏਰੀਏ ਦੇ ਵਿੱਚ ਮੀਂਹ ਪਿਆ, ਜਿਵੇਂ ਪੁਆਧ ਏਰੀਆ ਹੋ ਗਿਆ ਜਾਂ ਹਰਿਆਣੇ ਦੇ ਨਾਲ ਲੱਗਦੇ ਬਠਿੰਡੇ ਦੇ ਅਤੇ ਮਾਨਸੇ ਦੇ ਪਿੰਡ ਹੋ ਗਏ ਬਾਈ, ਇੱਥੇ ਵੀ ਨਿੱਕੀ ਮੋਟੀ ਕਾਰਵਾਈ ਹੋਈ ਆ। ਸੰਗਰੂਰ ਦੇ ਵੀਰੇ ਮਤਲਬ ਹਰਿਆਣੇ ਦੇ ਨਾਲ ਲੱਗਦੇ ਕੁਝ ਕੁ ਪਿੰਡਾਂ ਦੇ ਵਿੱਚ ਵੀ ਜਿਹੜਾ ਮੀਂਹ ਆ ਵੀਰੇ ਦੇਖਣ ਨੂੰ ਮਿਲਿਆ। ਸੋ ਸਰਸਾ ਖੇਤਰ ਤੇ ਹਨੂੰਮਾਨਗੜ੍ਹ ਦੇ ਵਿੱਚ ਵੀ ਵੀਰੇ ਨਿੱਕੀ ਮੋਟੀ ਕਾਰਵਾਈ ਹੋਈ ਆ। ਸੋ ਅੱਜ ਵੀਰੇ ਸਤਾਰਾਂ ਜੁਲਾਈ ਨੂੰ ਵੀ ਮਤਲਬ ਪੱਚੀ ਤੋਂ ਤੀਹ ਕੁ ਪਰਸੈਂਟ ਏਰੀਏ ਵਿੱਚ ਵੀਰੇ ਮੀਂਹ ਪੈਣ ਦੀ ਸੰਭਾਵਨਾ ਹੈਗੀ ਆ ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ ਤੇ ਰਾਜਸਥਾਨ ਦੇ ਕੇਵਲ ਵੀਹ ਤੋਂ ਪੱਚੀ ਕੁ ਪਰਸੈਂਟ ਏਰੀਏ ਵਿੱਚ। ਪਰ ਜਿਹੜਾ ਵੀਰੇ ਮੀਂਹ ਨੇ ਏਰੀਆ ਵਧਾਉਣਾ, ਠੀਕ ਆ ਵੀਰੇ, ਉਹ ਅਠਾਰਾਂ, ਉੱਨੀ ਅਤੇ ਵੀਹ ਜੁਲਾਈ ਇਹਨਾਂ ਦੇ ਦਰਮਿਆਨ ਵਧਾਊਗਾ। ਇਹਨਾਂ ਤਿੰਨਾਂ ਕੁ ਦਿਨਾਂ ਦੇ ਵਿੱਚੋਂ ਵੀਰੇ ਦੋ ਕੁ ਦਿਨ ਉਹੋ ਜਿਹੇ ਹੋਣਗੇ ਜਿਨ੍ਹਾਂ ਦੇ ਵਿੱਚ ਸੱਠ ਤੋਂ ਸੱਤਰ ਪਰਸੈਂਟ ਏਰੀਆ ਵੀਰੇ ਜਿਹੜਾ ਪੰਜਾਬ ਦਾ ਉਹ ਮੀਂਹ ਦੇ ਨਾਲ ਕਵਰ ਹੋਊਗਾ। ਉਹ ਹੁਣ ਅਠਾਰਾਂ ਨੂੰ ਜਾਂ ਉੱਨੀ ਨੂੰ ਹੋਊਗਾ ਜਾਂ ਉੱਨੀ ਨੂੰ ਜਾਂ ਵੀਹ ਨੂੰ ਹੋਊਗਾ ਵੀਰੇ, ਇਹ ਰਹਿ ਗਈ ਗੱਲ ਹੁਣ ਸਿਸਟਮ ਦੇ ਸਿਰ 'ਤੇ, ਠੀਕ ਆ। ਪਰ ਕੁੱਲ ਮਿਲਾ ਕੇ ਅਠਾਰਾਂ, ਉੱਨੀ ਅਤੇ ਵੀਹ ਜੁਲਾਈ ਇਹਨਾਂ ਤਿੰਨਾਂ ਕੁ ਦਿਨਾਂ ਦੇ ਵਿੱਚੋਂ ਦੋ ਕੁ ਦਿਨ ਬਾਈ, ਦੋ ਕਿਸੇ ਦੋ ਦਿਨ, ਠੀਕ ਆ, ਅਠਾਰਾਂ, ਉੱਨੀ ਨੂੰ ਜਾਂ ਉੱਨੀ ਵੀਹ ਨੂੰ ਪੰਜਾਬ ਦੇ ਸੱਠ ਤੋਂ ਸੱਤਰ ਪਰਸੈਂਟ ਏਰੀਏ ਵਿੱਚ ਵੀਰੇ ਮੀਂਹ ਪੈ ਸਕਦਾ। ਹਰਿਆਣੇ ਦੇ ਵੀ ਬਾਈ ਸੱਠ ਤੋਂ ਸੱਤਰ ਪਰਸੈਂਟ ਏਰੀਏ ਵਿੱਚ ਮੀਂਹ ਪੈ ਸਕਦਾ। ਰਾਜਸਥਾਨ ਦੀ ਗੱਲ ਕਰੀਏ, ਗੰਗਾ ਨਗਰ, ਹਨੂੰਮਾਨਗੜ੍ਹ, ਅਨੂਪਗੜ੍ਹ, ਬੀਕਾਨੇਰ ਤੇ ਸੂਰਤਗੜ੍ਹ, ਇੱਥੇ ਵੀ ਵੀਰੇ ਮੀਂਹ ਪਹੁੰਚੋ ਪਹੁੰਚ ਪਹੁੰਚਦਾ ਪਹੁੰਚਦਾ ਹੋ ਸਕਦਾ ਪੰਜਾਹ ਤੋਂ ਸੱਠ ਪਰਸੈਂਟ ਜਾਂ ਸੱਤਰ ਪਰਸੈਂਟ ਏਰੀਏ ਵਿੱਚ ਅਠਾਰਾਂ, ਉੱਨੀ ਅਤੇ ਵੀਹ ਜੁਲਾਈ ਇਹਨਾਂ ਦਿਨਾਂ ਦੇ ਦੌਰਾਨ। ਮੀਂਹ ਦੀ ਜਿਹੜੀ ਤੀਬਰਤਾ ਬਾਈ ਉਹ ਜ਼ਿਆਦਾਤਰ ਖੇਤਰਾਂ ਦੇ ਵਿੱਚ ਹਲਕੇ ਤੋਂ ਦਰਮਿਆਨੇ ਦੀ ਰਹੂਗੀ, ਪਰ ਕਿਤੇ ਕਿਤੇ ਤਕੜੀ ਝੱਟ ਵੀ ਲੱਗ ਸਕਦੀ ਹੈ, ਜਿਵੇਂ ਰੋਪੜ ਹੋ ਗਿਆ, ਮੋਹਾਲੀ ਹੋ ਗਿਆ, ਫਤਿਹਗੜ੍ਹ ਸਾਹਿਬ ਹੋ ਗਿਆ, ਪਟਿਆਲਾ ਹੋ ਗਿਆ, ਸੰਗਰੂਰ ਹੋ ਗਿਆ, ਮਾਨਸਾ ਹੋ ਗਿਆ, ਬਠਿੰਡਾ ਹੋ ਗਿਆ, ਬਰਨਾਲਾ ਹੋ ਗਿਆ, ਮੁਕਤਸਰ ਹੋ ਗਿਆ, ਠੀਕ ਆ ਵੀਰੇ, ਗੰਗਾ ਨਗਰ ਹੋ ਗਿਆ, ਹਨੂੰਮਾਨਗੜ੍ਹ ਹੋ ਗਿਆ, ਸਰਸਾ ਹੋ ਗਿਆ, ਫਤਿਹਾਬਾਦ ਹੋ ਗਿਆ। ਇੱਥੇ ਵੀਰੇ ਕਿਤੇ ਕਿਤੇ ਮਤਲਬ ਆਪਾਂ ਕਹਿ ਲਓ ਹਲਕੇ ਦਰਮਿਆਨੇ ਮੀਂਹ ਤੇ ਵੀਰੇ ਪੈਣਾ ਹੀ ਪੈਣਾ, ਨਾਲ ਕਿਤੇ ਕਿਤੇ ਤਕੜੀ ਜਿਹੜੀ ਝੱਟ ਆ ਵੀਰੇ ਭਾਰੇ ਮੀਂਹ ਦੀ, ਉਹ ਵੀ ਲੱਗ ਸਕਦੀ ਆ ਅਠਾਰਾਂ, ਉੱਨੀ ਅਤੇ ਵੀਹ ਜੁਲਾਈ ਦੇ ਦਰਮਿਆਨ ਇਹਨਾਂ ਜ਼ਿਲ੍ਹਿਆਂ ਦੇ ਵਿੱਚ। ਮੋਗਾ ਹੋ ਗਿਆ, ਫਰੀਦਕੋਟ ਹੋ ਗਿਆ, ਫਿਰੋਜ਼ਪੁਰ ਹੋ ਗਿਆ, ਫਾਜ਼ਿਲਕਾ ਹੋ ਗਿਆ, ਠੀਕ ਆ ਵੀਰੇ, ਅੰਮ੍ਰਿਤਸਰ ਹੋ ਗਿਆ, ਤਰਨਤਾਰਨ ਹੋ ਗਿਆ, ਜਲੰਧਰ ਹੋ ਗਿਆ, ਕਪੂਰਥਲਾ ਹੋ ਗਿਆ, ਗੁਰਦਾਸਪੁਰ ਹੋ ਗਿਆ, ਪਠਾਨਕੋਟ ਹੋ ਗਿਆ, ਹੁਸ਼ਿਆਰਪੁਰ ਹੋ ਗਿਆ, ਲੁਧਿਆਣਾ ਹੋ ਗਿਆ, ਮਲੇਰਕੋਟਲਾ ਹੋ ਗਿਆ, ਠੀਕ ਆ ਬਾਈ। ਇਹਨਾਂ ਦੇ ਵਿੱਚ ਵੀ ਸੱਠ ਤੋਂ ਸੱਤਰ ਕੁ ਪਰਸੈਂਟ ਏਰੀਏ ਵਿੱਚ ਬਾਈ ਹਲਕਾ ਦਰਮਿਆਨਾ ਮੀਂਹ ਪੈ ਸਕਦਾ ਅਤੇ ਕਿਸੇ ਇੱਕ ਅੱਧੀ ਜਗ੍ਹਾ ਦੇ ਵਿੱਚ ਵੀਰੇ ਭਾਰਾ ਜਿਹੜਾ ਮੀਂਹ ਆ ਉਹ ਵੀ ਦੇਖਣ ਨੂੰ ਮਿਲ ਸਕਦਾ। ਨਹੀਂ ਜ਼ਿਆਦਾ ਚਾਂਸ ਹੋਣਗੇ ਵੀਰੇ ਇਹਨਾਂ ਦੇ ਵਿੱਚ ਕਿਤੇ ਕਿਤੇ ਹਲਕਾ ਅਤੇ ਕਿਤੇ ਕਿਤੇ ਦਰਮਿਆਨਾ ਜਿਹੜਾ ਮੀਂਹ ਆ ਵੀਰੇ ਉਹ ਦੇਖਣ ਨੂੰ ਮਿਲ ਸਕਦਾ। ਹੁਣ ਜਿਹੜੇ ਵੀਰੇ ਮੈਂ ਜ਼ਿਲ੍ਹੇ ਬੋਲੇ ਆ ਜਿੱਥੇ ਤਖੜੀ ਵੀ ਝੱਟ ਲੱਗਣੀ ਆ ਹਲਕੇ ਦਰਮਿਆਨੇ ਮੀਂਹ ਦੇ ਨਾਲ, ਅਤੇ ਕਿਤੇ ਵੀਰੇ ਅਤੇ ਕਿਤੇ ਵੀਰੇ ਇਕੱਲਾ ਹਲਕਾ ਦਰਮਿਆਨਾ ਮੀਂਹ ਪੈਣਾ, ਇਹਦੇ ਇਹਨਾਂ ਦੇ ਵਿੱਚ ਬਾਈ ਤੀਹ ਕੁ ਪਰਸੈਂਟ ਏਰੀਆ ਜਾਂ ਚਾਲੀ ਕੁ ਪਰਸੈਂਟ ਏਰੀਆ ਉਹੋ ਜਿਹਾ ਵੀ ਹੋਊਗਾ ਜਿੱਥੇ ਵੀਰੇ ਮੀਂਹ ਬਿਲਕੁਲ ਵੀ ਨਹੀਂ ਪੈਣਾ, ਇਕੱਲੇ ਬੱਦਲ ਬਣ ਬਣ ਲੰਘਣਗੇ ਬਾਈ, ਠੀਕ ਹੈ, ਜਾਂ ਬੱਦਲਬਾਈ ਬਣੂਗੀ ਜਾਂ ਮਾੜਾ ਮੋਟਾ ਕਣੀ ਕੰਡਾ ਹੋਊਗਾ ਵੀਰੇ, ਮੀਂਹ ਨਹੀਂ ਪਿਆ, ਠੀਕ ਆ ਵੀਰੇ। ਇਹੋ ਜਿਹੀ ਕਾਰਵਾਈ ਵੀ ਵੀਰੇ ਇਹਨਾਂ ਦੇ ਵਿੱਚ ਦੇਖਣ ਨੂੰ ਮਿਲੂਗੀ। ਕੁੱਲ ਮਿਲਾ ਕੇ ਕਹਾਣੀ ਇਹ ਆ ਵੀ ਪੰਜਾਬ ਦੇ ਸੱਠ ਤੋਂ ਸੱਤਰ ਪਰਸੈਂਟ ਏਰੀਏ ਵਿੱਚ ਮੀਂਹ ਪੈ ਸਕਦਾ ਅਠਾਰਾਂ, ਉੱਨੀ ਅਤੇ ਵੀਹ ਜੁਲਾਈ ਨੂੰ। ਤੀਹ ਤੋਂ ਚਾਲੀ ਪਰਸੈਂਟ ਜਿਹੜਾ ਏਰੀਆ ਵੀਰੇ ਉਹ ਮੀਂਹ ਤੋਂ ਵਾਂਝਾ ਵੀ ਰਹਿ ਸਕਦਾ। ਉਹ ਵੀਰੇ ਹੁਣ ਵਾਂਝਾ ਏਰੀਆ ਕਿਹੜਾ ਰਹੂਗਾ? ਜਿੱਥੇ ਪਿਛਲੇ ਦੋ ਸਿਸਟਮ ਨਹੀਂ ਲੱਗੇ, ਚਾਰ ਤੋਂ ਅੱਠ ਵਾਲਾ ਨਹੀਂ ਲੱਗਿਆ, ਬਾਰਾਂ ਤੋਂ ਤੇਰਾਂ ਤੇਰਾਂ ਵਾਲਾ ਨਹੀਂ ਲੱਗਿਆ, ਉਹ ਏਰੀਆ ਵਾਂਝਾ ਰਹੂਗਾ ਕਿ ਵੀਰੇ ਉਹ ਏਰੀਆ ਵਾਂਝਾ ਰਹੂਗਾ ਜਿੱਥੇ ਚਾਰ ਤੋਂ ਅੱਠ ਨੂੰ ਵੀ ਮੀਂਹ ਪੈ ਗਿਆ, ਬਾਰਾਂ ਨੂੰ ਅਤੇ ਤੇਰਾਂ ਨੂੰ ਵੀ ਪੈ ਗਿਆ, ਠੀਕ ਆ। ਇਹ ਰਹਿ ਗਈ ਹੁਣ ਗੱਲ ਪਰਮਾਤਮਾ ਦੇ ਸਿਰ 'ਤੇ। ਸੋ ਬਾਈ ਇੰਨੀ ਕੁ ਤੁਹਾਨੂੰ ਬੇਨਤੀ ਕਰਨੀ ਸੀ। ਵੀਹ ਜੁਲਾਈ ਤੋਂ ਬਾਅਦ ਇੱਕੀ ਨੂੰ ਵੀਰੇ ਟੁੱਟਵੀਂ ਕਾਰਵਾਈ ਆ, ਬਾਈ ਨੂੰ ਵੀ ਟੁੱਟਵੀਂ ਆ, ਤੇਈ, ਚੌਵੀ ਅਤੇ ਪੱਚੀ ਨੂੰ ਵੀਰੇ ਦੁਬਾਰਾ ਤੋਂ ਫੇਰ ਬਹੁਤੀਆਂ ਖੇਤਰਾਂ ਦੇ ਵਿੱਚ ਹਲਕੇ ਦਰਮਿਆਨੇ ਮੀਂਹ ਦੇ ਨਾਲ ਵੀਰੇ ਕਿਤੇ ਕਿਤੇ ਭਾਰੇ ਮੀਂਹ ਦੀ ਝੱਟ ਲੱਗ ਸਕਦੀ ਹੈ। ਕੁੱਲ ਮਿਲਾ ਕੇ ਆਪਾਂ ਕਹਿ ਲਓ ਵੀ ਸਤਾਰਾਂ ਜਾਂ ਅਠਾਰਾਂ ਜੁਲਾਈ ਤੋਂ ਲੈ ਕੇ, ਠੀਕ ਆ ਵੀਰੇ, ਅਠਾਈ, ਉਨੱਤੀ ਜਾਂ ਤੀਹ ਜੁਲਾਈ ਦੇ ਦਰਮਿਆਨ ਹਰ ਰੋਜ਼ ਵੀਰੇ ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ ਅਤੇ ਰਾਜਸਥਾਨ ਦੇ ਵਿੱਚ ਟੁੱਟਵੀਆਂ ਕਾਰਵਾਈਆਂ ਦੇਖਣ ਨੂੰ ਮਿਲਣਗੀਆਂ, ਜਿਹਦੇ ਵਿੱਚ ਵੀਰੇ ਦੋ ਤਿੰਨ ਵਾਰੀ ਵੱਡੇ ਪੱਧਰ 'ਤੇ ਵੀ ਹੋਣਗੀਆਂ ਅਤੇ ਬਾਕੀ ਜਿਹੜੀਆਂ ਕਾਰਵਾਈਆਂ ਵੀਰੇ ਦੋ ਤਿੰਨ ਵਾਰੀ ਉਹ ਟੁੱਟਵੇਂ ਰੂਪ ਵਿੱਚ ਵੀ ਦੇਖਣ ਨੂੰ ਮਿਲਣਗੀਆਂ। ਸੋ ਇੰਨੀ ਕੁ ਬਾਈ ਬੇਨਤੀ ਦੇਣੀ ਸੀਗੀ। ਅੱਜ ਕਾਰਵਾਈ ਵੀਰੇ ਥੋੜ੍ਹੀ ਜਿਹੀ ਘੱਟ ਥਾਵਾਂ 'ਤੇ ਹੋਊਗੀ, ਮਤਲਬ ਆਪਾਂ ਕਹਿ ਲਓ ਪੱਚੀ ਤੋਂ ਤੀਹ ਕੁ ਪਰਸੈਂਟ ਏਰੀਏ ਵਿੱਚ। ਅਠਾਰਾਂ ਨੂੰ ਪ ਪੰਜਾਹ ਤੋਂ ਸੱਠ ਜਾਂ ਸੱਤਰ ਪਰਸੈਂਟ, ਉੱਨੀ ਅਤੇ ਵੀਹ ਨੂੰ ਵੀ ਵੀਰੇ ਸੱਠ ਤੋਂ ਸੱਤਰ ਪਰਸੈਂਟ ਜਿਹੜਾ ਏਰੀਆ ਉਹ ਮੀਂਹ ਦੇ ਨਾਲ ਕਵਰ ਹੋ ਸਕਦਾ, ਚਾਹੇ ਪੰਜਾਬ ਆ, ਚਾਹੇ ਹਰਿਆਣਾ, ਚਾਹੇ ਉੱਤਰੀ ਰਾਜਸਥਾਨ, ਗੰਗਾ ਨਗਰ, ਹਨੂੰਮਾਨਗੜ੍ਹ, ਅਨੂਪਗੜ੍ਹ ਅਤੇ ਬੀਕਾਨੇਰ ਆ ਬਾਈ, ਠੀਕ ਆ। ਅਤੇ ਇਹਨਾਂ ਦੇ ਵਿੱਚ ਮੀਂਹ ਪੈਣ ਦੇ ਚਾਂਸ ਹੈਗੇ ਆ ਵੀਰੇ। ਬਹੁਤੇ ਬਹੁਤੀਆਂ ਥਾਵਾਂ ਦੇ ਵਿੱਚ ਮੀਂਹ ਹਲਕੇ ਤੋਂ ਦਰਮਿਆਨਾ ਰਹੂਗਾ, ਮਤਲਬ ਕਿਤੇ ਛਿੜਕਾ ਸੰਭਾ, ਕਿਤੇ ਪਰਨਾਲੇ ਚਲਾਉਣ ਵਾਲਾ, ਠੀਕ ਆ ਵੀਰੇ, ਇਹੋ ਜਿਹਾ ਮੀਂਹ ਆ ਜਿਹੜੇ ਬਹੁਤੇ ਖੇਤਰਾਂ ਦੇ ਵਿੱਚ ਪਊਗਾ। ਅਤੇ ਕਿਤੇ ਕਿਤੇ ਵੀਰੇ ਬਾਈ ਚਾਂਸ ਬੱਦਲ ਤਕੜਾ ਬਣ ਗਿਆ, ਉੱਥੇ ਤਕੜੀ ਜਿਹੜੀ ਝਾਟਾ ਗਲੀਆਂ ਦੇ ਵਿੱਚ ਪਾਣੀ ਤੋਰਨ ਵਾਲੀ ਜਾਂ ਵਾਹਣਾਂ ਦੇ ਵਿੱਚ ਪਾਣੀ ਖੜ੍ਹਾਉਣ ਵਾਲੀ ਵੀਰੇ ਉਹ ਵੀ ਲੱਗ ਸਕਦੀ ਆ ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ ਅਤੇ ਰਾਜਸਥਾਨ ਦੇ ਕੁਝ ਕੁ ਏਰੀਏ ਦੇ ਵਿੱਚ। ਬਾਕੀ ਵੀਰੇ ਮਿਲਦੇ ਆ ਉੱਨੀ ਜਾਂ ਵੀਹ ਜੁਲਾਈ ਤੋਂ ਬਾਅਦ ਨਵੀਂ ਅਪਡੇਟ ਲੈ ਕੇ। ਸੋ ਇੰਨੀ ਕੁ ਬੇਨਤੀ ਪ੍ਰਵਾਨ ਕਰਨੀ। ਨਾਲ ਜੁੜੇ ਨਵੇਂ ਪੁਰਾਣੇ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।